ਤੁਸੀਂ ਦੇਖ ਰਹੇ ਹੋ ਚੌਵੀ Punjab News ਚੈਨਲ ਨੂੰ। ਸਾਬਕਾ ਕੈਬਨਿਟ ਮੰਤਰੀ ਵਿਜੇਇੰਦਰ ਸਿੰਗਲਾ ਦੇ ਪਿਤਾ ਸੰਤ ਰਾਮ ਸਿੰਗਲਾ ਦੀ ਯਾਦ ਵਿੱਚ ਜਨਸੇਵਾ ਦੇ ਸੋਚ ਦੇ ਸਮਰਪਿਤ ਮੁਫਤ ਮੈਡੀਕਲ ਚੈੱਕਅਪ ਕੈਂਪ ਭਵਾਨੀਗੜ੍ਹ ਦੇ ਸ਼੍ਰੀ ਦੁਰਗਾ ਮਾਤਾ ਮੰਦਿਰ ਵਿਖੇ ਲਗਾਇਆ ਗਿਆ। ਤਸਵੀਰਾਂ ਵਿੱਚ ਦੇਖ ਸਕਦੇ ਹੋ, ਜਿੱਥੇ ਅੱਖਾਂ ਦੇ ਚੈੱਕਅਪ ਦੇ ਵਿੱਚ ਬਜ਼ੁਰਗਾਂ ਵੱਲੋਂ ਅੱਖਾਂ ਚੈੱਕਅਪ ਕਰਵਾਈਆਂ ਜਾ ਰਹੀਆਂ ਹਨ। ਡਾਕਟਰਾਂ ਦੀ ਟੀਮ ਬੈਠੀ ਨਜ਼ਰ ਆ ਰਹੀ ਹੈ। ਉੱਥੇ ਹੀ ਇਸ ਕੈਂਪ ਦੇ ਵਿੱਚ ਅੱਖਾਂ ਦੇ ਮੁਫਤ ਆਪਰੇਸ਼ਨ ਕੀਤੇ ਜਾ ਰਹੇ ਨੇ। ਉੱਥੇ ਹੀ ਤਸਵੀਰਾਂ ਤੁਹਾਡੇ ਸਾਹਮਣੇ ਨਜ਼ਰ ਆ ਰਹੀਆਂ ਹਨ। ਇਸ ਮੌਕੇ ਤੇ ਇਹ ਕੈਂਪ ਦਾ ਬਹੁਤ ਵੱਡਾ ਲਾਹਾ ਲਿਆ ਜਾ ਰਿਹਾ, ਜਿੱਥੇ ਕਿ ਆਪਰੇਸ਼ਨ ਕਰਨ ਦੇ ਲਈ ਸਿੰਗਲਾ ਵਿਜੇਇੰਦਰ ਸਿੰਗਲਾ ਦੇ ਬੇਟੇ ਮੋਹਿਲ ਸਿੰਗਲਾ ਵੱਲੋਂ ਬੱਸ ਰਵਾਨਾ ਕੀਤੀ ਜਾ ਰਹੀ ਹੈ। ਤਸਵੀਰਾਂ ਤੁਹਾਡੇ ਸਾਹਮਣੇ ਨਜ਼ਰ ਕਰ ਰਹੇ ਹਾਂ, ਜਿੱਥੇ ਕਿ ਇਹਨਾਂ ਦੇ ਆਪਰੇਸ਼ਨ ਅੱਖਾਂ ਦੇ ਹੋਣੇ ਹਨ, ਜਿੱਥੇ ਗਲੋਬਲ ਹਸਪੀਟਲ ਸੰਗਰੂਰ ਦੇ ਵਿੱਚ ਆਪਰੇਸ਼ਨ ਕਰਵਾਏ ਜਾਣਗੇ। ਉੱਥੇ ਸਰਜਰੀ ਡਾਕਟਰ ਵਗੈਰਾ ਹੋਰ ਵੀ ਡਾਕਟਰ ਪਹੁੰਚੇ ਹੋਏ ਸਨ। ਤਸਵੀਰਾਂ ਵੀ ਦੇਖ ਸਕਦੇ ਹੋ। ਚੈੱਕਅਪ ਕੈਂਪ ਦੇ ਵਿੱਚ ਚਮੜੀ ਦੇ ਰੋਗ ਦੇ ਡਾਕਟਰ ਮਿਹਰ ਵੀ ਪਹੁੰਚੇ ਹੋਏ ਸਨ, ਜਿਨ੍ਹਾਂ ਵੱਲੋਂ ਚਮੜੀ ਦੇ ਰੋਗਾਂ ਸੰਬੰਧੀ ਵੀ ਕੈਂਪ ਲਾਇਆ ਗਿਆ, ਜਿੱਥੇ ਕਿ ਤਸਵੀਰਾਂ ਵਿੱਚ ਦੇਖ ਸਕਦੇ ਹੋ ਬੱਸ ਨੂੰ ਰਵਾਨਾ ਕੀਤਾ ਜਾ ਰਿਹਾ ਹੈ। ਪਹਿਲਾਂ ਉਸ ਦੀਆਂ ਤਿਆਰੀਆਂ ਕੀਤੀਆਂ ਜਾ ਰਹੀਆਂ ਹਨ। ਉੱਥੇ ਇਸ ਮੌਕੇ ਤੇ ਉਹਨਾਂ ਦੇ ਨਾਲ ਅਗਰਵਾਲ ਸਭਾ ਦੇ ਪ੍ਰਧਾਨ ਵਰਿੰਦਰ ਮਿੱਤਲ ਜੀ ਅਤੇ ਸ਼੍ਰੀ ਦੁਰਗਾ ਮਾਤਾ ਮੰਦਿਰ ਕਮੇਟੀ ਦੇ ਪ੍ਰਧਾਨ ਮਨੀਸ਼ ਸਿੰਗਲਾ ਅਤੇ ਇਸ ਮੌਕੇ ਤੇ ਰੂਪਚੰਦ ਗੋਇਲ, ਪੰਡਤ ਮੋਹਨ ਲਾਲ ਸ਼ਰਮਾ ਜੀ ਅਤੇ ਇਸ ਮੌਕੇ ਤੇ ਰੂਪਚੰਦ ਗੋਇਲ ਅਤੇ ਭੁਪਿੰਦਰ ਗੁਪਤਾ ਅਤੇ ਇਸ ਮੌਕੇ ਤੇ ਕਾਂਗਰਸ ਕਮੇਟੀ ਦੇ ਬਲਾਕ ਪ੍ਰਧਾਨ ਗੁਰਦੀਪ ਸਿੰਘ ਘਰਾਚੋਂ ਅਤੇ ਬਲਵਿੰਦਰ ਕੂਣੀਆਂ ਜੀ, ਗੁਰਪ੍ਰੀਤ ਸਿੰਘ ਕੰਧੋਲਾ ਅਤੇ ਸਾਬਕਾ ਟਰੱਕ ਯੂਨੀਅਨ ਪ੍ਰਧਾਨ ਹਰਦੀਪ ਸਿੰਘ ਤੂਰ ਪਹੁੰਚੇ ਹੋਏ ਸਨ। ਅਤੇ ਇਸ ਮੌਕੇ ਤੇ ਕਰਮਜੀਤ ਸਿੰਘ ਜੀ ਰੋਦੀ ਤਸਵੀਰਾਂ ਵਿੱਚ ਖੜੇ ਨਜ਼ਰ ਆ ਰਹੇ ਹਨ। ਤੇ ਆਓ ਤੁਹਾਨੂੰ ਸੁਣਾਉਣਾ ਕੀ ਕਹਿੰਦੇ ਨਜ਼ਰ ਆਏ।
ਗੁਰਦੀਪ ਸਿੰਘ ਘਰਾਚੋਂ, ਬਲਾਕ ਪ੍ਰਧਾਨ, ਕਾਂਗਰਸ ਕਮੇਟੀ ਭਵਾਨੀਗੜ੍ਹ।
ਹਾਂ ਗੁਰਦੀਪ ਜੀ, ਜਿਹੜਾ ਕੈਂਪ ਲਾਇਆ ਗਿਆ ਪਿੰਡ ਘਰਾਚੋਂ ਲੱਗਿਆ, ਅੱਜ ਉਰੇ ਲਾਇਆ ਗਿਆ ਭਵਾਨੀਗੜ੍ਹ 'ਚ, ਦੂਸਰਾ ਕੈਂਪ ਹੈ ਸ਼ਹਿਰ 'ਚ, ਕਿਵੇਂ ਦੀ?
ਕੈਂਪ ਜਿਹੜਾ ਘਰਾਚੋਂ ਤੋਂ ਸ਼ੁਰੂਆਤ ਕਰੀ ਹੈ ਜੀ, ਇਹ ਜਿਹੜਾ ਕੈਂਪ ਲੱਗਿਆ ਜੀ ਅੱਜ ਪੰਜਵਾਂ ਕੈਂਪ ਹੈ। ਪਹਿਲਾਂ ਘਰਾਚੋਂ ਤੇ ਦੋ ਸੰਗਰੂਰ ਲੱਗੇ ਨੇ, ਭਵਾਨੀਗੜ੍ਹ ਅੱਜ ਦੂਜਾ ਕੈਂਪ ਹੈ। ਇਹਦੇ ਵਿੱਚ ਜਿਹੜੇ ਮਰੀਜ਼ ਵੱਖ-ਵੱਖ ਆਪਣਾ ਅੱਖਾਂ ਦੇ ਲੈਂਜ ਪੈ ਰਹੇ ਨੇ, ਚਮੜੀ ਦੇ ਰੋਗਾਂ ਦੇ ਬਹੁਤ ਵਧੀਆ ਹੁੰਗਾਰਾ ਮਿਲ ਰਿਹਾ ਜੀ ਅਤੇ ਫ੍ਰੀ, ਬਿਲਕੁਲ ਫ੍ਰੀ ਦਵਾਈਆਂ ਦਿੱਤੀਆਂ ਜਾਂਦੀਆਂ ਨੇ। ਲੈਂਜ ਜਿਹੜੇ ਉਹ ਫ੍ਰੀ ਪੈ ਰਹੇ ਨੇ, ਕੋਈ ਚਸ਼ਮੇ ਲੱਗਣੇ ਨੇ ਉਹ ਬਿਲਕੁਲ ਫ੍ਰੀ ਨੇ। ਜਿੱਥੋਂ ਆਪਾਂ ਉਰੋਂ ਬੱਸ ਆ ਕੇ ਲੈ ਕੇ ਜਾਂਦੀ ਹੈ ਮਰੀਜ਼ਾਂ ਨੂੰ, ਲੈਂਜ ਪਵਾ ਕੇ ਦੁਬਾਰੋਂ ਹੀ ਇੱਥੇ ਛੱਡ ਕੇ ਜਾਂਦੇ ਨੇ।
ਕੀ ਨਾਮ ਹੈ ਜੀ?
ਮੈਂ ਜੀ ਬਲਵਿੰਦਰ ਸਿੰਘ ਪੂਨੀਆ ਘਾਬਦੀਆ ਜੀ।
ਅੱਜ ਸਿੰਗਲਾ ਸਾਹਿਬ ਵੱਲੋਂ ਕੈਂਪ ਲਾਇਆ ਗਿਆ, ਕੀ?
ਸਿੰਗਲਾ ਸਾਹਿਬ ਵੱਲੋਂ ਪਿਛਲੇ ਤਕਰੀਬਨ ਸੋਲਾਂ ਸਤਾਰਾਂ ਸਾਲਾਂ ਤੋਂ ਮਤਲਬ ਕੈਂਪਾਂ ਦੀ ਜਿਹੜੀ ਲੜੀ ਸ਼ੁਰੂਆਤ ਕੀਤੀ ਗਈ ਹੈ, ਉਸੇ ਲੜੀ ਦੇ ਤਹਿਤ ਅੱਜ ਯਾਨੀ ਸੰਗਰੂਰ ਹਲਕੇ ਦੇ ਵਿੱਚ ਇਹ ਭਵਾਨੀਗੜ੍ਹ ਦੇ ਵਿੱਚ ਪੰਜਵਾਂ ਕੈਂਪ ਹੈ, ਜਿਹਦੀ ਸ਼ੁਰੂਆਤ ਅਸੀਂ ਸਿੰਗਲਾ ਸਾਹਿਬ ਨੇ ਵੱਡੇ ਬਾਈ ਗੁਰਦੀਪ ਘਰਾਚੋਂ ਦੇ ਪਿੰਡ ਤੋਂ ਸ਼ੁਰੂਆਤ ਕੀਤੀ ਸੀ। ਉਸ ਤੋਂ ਬਾਅਦ ਦੋ ਕੈਂਪ ਸਾਡੇ ਯਾਨੀ ਕਹਿਣ ਦਾ ਮਤਲਬ ਸੰਗਰੂਰ ਦੇ ਵਿੱਚ ਲੱਗੇ ਨੇ, ਇੱਕ ਬਾਲੀਆਂ ਪਿੰਡ 'ਚ ਕੈਂਪ ਲੱਗਿਆ ਅਤੇ ਭਵਾਨੀਗੜ੍ਹ ਦੇ ਵਿੱਚ ਸਾਡੇ ਯਾਨੀ ਕਹਿਣ ਦਾ ਮਤਲਬ ਇੱਕ ਜਿਹੜਾ ਪਹਿਲਾ ਕੈਂਪ ਸੀ ਉਹ ਸ਼੍ਰੀ ਗੁਰੂ ਰਵਿਦਾਸ ਧਰਮਸ਼ਾਲਾ ਦੇ ਵਿੱਚ ਲਗਾਇਆ ਗਿਆ ਸੀ। ਅੱਜ ਇਹ ਦੂਸਰਾ ਕੈਂਪ ਭਵਾਨੀਗੜ੍ਹ ਦਾ ਸ਼੍ਰੀ ਦੁਰਗਾ ਮਾਤਾ ਮੰਦਿਰ ਦੇ ਵਿੱਚ ਲਗਾਇਆ ਗਿਆ, ਜਿੱਥੇ ਬਹੁਤ ਵੱਡੀ ਗਿਣਤੀ ਦੇ ਵਿੱਚ ਹੁਣ ਤੱਕ ਤਕਰੀਬਨ ਛੇ ਸੌ ਤੋਂ ਪਲੱਸ ਪੇਸ਼ੈਂਟ ਉਰੇ ਆ ਚੁੱਕੇ ਨੇ, ਜਿਹਦੇ ਵਿੱਚ ਯਾਨੀ ਅੱਖਾਂ ਦੇ ਚਸ਼ਮੇ ਦੋ ਢਾਈ ਸੌ ਪੇਸ਼ੈਂਟ ਦੇ ਅੱਖਾਂ ਦਾ ਚਸ਼ਮਾ ਲੱਗਿਆ, ਤਕਰੀਬਨ ਸੱਠ ਦੇ ਕਰੀਬ ਪੇਸ਼ੈਂਟ ਜਿਨ੍ਹਾਂ ਦੇ ਅੱਖਾਂ ਦੇ ਵਿੱਚ ਲੈਂਜ ਪੈਣ ਵਾਲੇ ਨੇ ਉਹ ਆਇਡੈਂਟੀਫਾਈ ਹੋਏ ਨੇ। ਹੁਣ ਇਹ ਮੋਹਿਲ ਜੀ ਨੇ ਮਤਲਬ ਉਹਨੂੰ ਬੱਸ ਦੇ ਵਿੱਚ ਬਿਠਾ ਕੇ ਸਾਰੇ ਪੇਸ਼ੈਂਟ ਨੂੰ ਗਲੋਬਲ ਆਈ ਹਸਪੀਟਲ ਹੈ ਸੰਗਰੂਰ, ਉੱਥੇ ਪ੍ਰਾਈਵੇਟ ਹਸਪੀਟਲ ਦੇ ਵਿੱਚ ਭੇਜਿਆ ਗਿਆ। ਉਹਨਾਂ ਦਾ ਸਾਰਾ ਆਪਰੇਟ ਵਗੈਰਾ ਹੋ ਕੇ ਉਸ ਉਪਰੰਤ ਸਾਰੇ ਪੇਸ਼ੈਂਟ ਦੁਬਾਰੇ ਇੱਥੇ ਇਸੇ ਲੋਕੇਸ਼ਨ 'ਤੇ ਇਕੱਠੇ ਹੋਣਗੇ ਅਤੇ ਉਸ ਤੋਂ ਬਾਅਦ ਜਿਹਦਾ ਜਿਹਦੀ ਜਿਸ ਤਰ੍ਹਾਂ ਵਾਰਡਾਂ ਦੇ ਵਿੱਚ ਅਲੱਗ-ਅਲੱਗ ਉਹਨਾਂ ਦੀ ਰਿਹਾਇਸ਼ ਹੈ, ਉਹ ਸਾਰੇ ਪੇਸ਼ੈਂਟ ਨੂੰ ਉਹਨਾਂ ਦੀ ਰਿਹਾਇਸ਼ 'ਤੇ ਉਸੇ ਤਰ੍ਹਾਂ ਜਿਸ ਤਰ੍ਹਾਂ ਇੱਥੋਂ ਲਿਆ ਗਿਆ ਉਸੇ ਤਰ੍ਹਾਂ ਉਹਨਾਂ ਨੂੰ ਉਹਨਾਂ ਦੀ ਰਿਹਾਇਸ਼ 'ਤੇ ਡਰੋਪ ਕੀਤਾ ਜਾਊਗਾ। ਕੱਲ੍ਹ ਨੂੰ ਇਸੇ ਜਗ੍ਹਾ 'ਤੇ ਉਹਨਾਂ ਦੀ ਯਾਨੀ ਜਿਹੜੀ ਆਪਰੇਸ਼ਨ ਤੋਂ ਬਾਅਦ 'ਚ ਪੱਟੀ ਖੁੱਲ੍ਹਣੀ ਹੈ, ਉਹ ਖੁੱਲ੍ਹਣ ਤੋਂ ਬਾਅਦ ਅੱਗੇ ਵੀ ਜਿਸ ਤਰ੍ਹਾਂ ਦੀ ਵੀ ਉਹਨਾਂ ਨੂੰ ਕੋਈ ਟਰੀਟਮੈਂਟ ਦੀ ਜ਼ਰੂਰਤ ਪਊਗੀ, ਉਹ ਟਰੀਟਮੈਂਟ ਅੱਗੇ ਵੀ ਇਸੇ ਤਰ੍ਹਾਂ ਹੀ ਜਾਰੀ ਰਹਿਣਾ। ਅਤੇ ਸਿੰਗਲਾ ਸਾਹਿਬ ਦਾ ਅਸੀਂ ਬਹੁਤ ਬਹੁਤ ਧੰਨਵਾਦ ਕਰਦੇ ਹਾਂ, ਜੋ ਇੰਨੇ ਸਾਲਾਂ ਤੋਂ ਪਿਛਲੇ ਤਕਰੀਬਨ ਸੋਲਾਂ ਸਤਾਰਾਂ ਸਾਲਾਂ ਤੋਂ ਉਹ ਆਪਣੇ ਸਵਰਗਵਾਸੀ ਪਿਤਾ ਸਵਰਗਵਾਸੀ ਸੰਤ ਰਾਮ ਸਿੰਗਲਾ ਜੀ ਦੀ ਯਾਦ ਦੇ ਵਿੱਚ ਉਹ ਐਡਾ ਵੱਡਾ ਉਪਰਾਲਾ ਕਰਦੇ ਨੇ, ਕਿਉਂਕਿ ਆਪਾਂ ਨੂੰ ਜੇ ਇੱਕ ਘਰ ਦੇ ਇੱਕ ਆਪਦੇ ਆਪਣੇ ਮਰੀਜ਼ ਦਾ ਵੀ ਆਪਾਂ ਨੇ ਇੱਕ ਆਪਰੇਸ਼ਨ ਕਰਵਾਉਣਾ ਹੋਵੇ, ਅੱਖਾਂ ਦਾ ਕੋਈ ਲੈਂਜ ਪਵਾਉਣਾ ਹੋਵੇ, ਉਹਦੇ ਲਈ ਵੀ ਯਾਨੀ ਇੱਕ ਆਰਥਿਕ ਤੌਰ 'ਤੇ ਕਈ ਵਾਰ ਜੋ ਕਮਜ਼ੋਰ ਪਰਿਵਾਰ ਹੁੰਦਾ, ਇੱਕ ਇੱਕ ਪਰਿਵਾਰਕ ਮੈਂਬਰ ਦੀ ਵੀ ਸੰਭਾਲ ਕਰਨੀ ਬਹੁਤ ਔਖੀ ਹੈ। ਇੱਕ ਕੈਂਪ ਦੇ ਵਿੱਚ ਯਾਨੀ ਛੇ ਸੱਤ ਸੌ ਪੇਸ਼ੈਂਟ ਨੇ ਆਉਣਾ, ਉਹ 'ਚੋਂ ਸੱਠ ਸੱਤਰ ਪੇਸ਼ੈਂਟ ਦਾ ਅੱਖਾਂ ਦੇ ਲੈਂਜ ਪੈਣੇ ਨੇ। ਬਹੁਤ ਚੰਗਾ ਉਪਰਾਲਾ ਹੈ, ਸਮਾਜ ਨੂੰ ਇਹਦੀ ਬਹੁਤ ਜ਼ਿਆਦਾ ਜ਼ਰੂਰਤ ਹੈ। ਸਿੰਗਲਾ ਸਾਹਿਬ ਇਹ ਬਹੁਤ ਚੰਗਾ ਉਪਰਾਲਾ ਕਰ ਰਹੇ ਨੇ, ਇਹਦੇ ਵਾਸਤੇ ਅਸੀਂ ਸਿੰਗਲਾ ਸਾਹਿਬ ਦਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ।
ਸਿੰਗਲਾ ਸਾਹਿਬ ਵੱਲੋਂ ਕੈਂਪ ਲਾਇਆ ਗਿਆ ਹੈ, ਕੀ ਕਹੋਗੇ?
ਸਿੰਗਲਾ ਸਾਹਿਬ ਵੱਲੋਂ ਇਹ ਜਿਹੜਾ ਭਵਾਨੀਗੜ੍ਹ ਦੇ ਵਿੱਚ ਅੱਖਾਂ ਤੇ ਚਮੜੀ ਦਾ ਕੈਂਪ ਹੈ, ਜਿਹੜਾ ਦੂਜਾ ਕੈਂਪ ਲਗਾਇਆ ਜਾ ਰਿਹਾ। ਪਹਿਲਾਂ ਉਹਨਾਂ ਨੇ ਬੇਗਮਪੁਰਾ ਗੁਰਦੁਆਰਾ ਸਾਹਿਬ ਦੇ ਵਿਖੇ ਲਗਾਇਆ ਗਿਆ ਸੀ ਅਤੇ ਦੂਜੇ ਦੁਰਗਾ ਮਾਤਾ ਮੰਦਰ ਦੇ ਵਿੱਚ ਲਗਾਇਆ ਗਿਆ, ਜਿਹੜਾ ਕਿ ਬਹੁਤ ਹੀ ਸ਼ਲਾਘਾਯੋਗ ਕੰਮ ਹੈ। ਸਿੰਗਲਾ ਸਾਹਿਬ ਨੇ ਮਨੁੱਖਤਾ ਦੀ ਜਿਹੜੀ ਸੇਵਾ ਕਰ ਰਹੇ ਨੇ, ਇਹਨੂੰ ਕੋਈ ਵੀ ਬੰਦਾ ਕਿਸੇ ਵੀ ਸ਼ਬਦਾਂ ਦੇ ਵਿੱਚ ਬਿਆਨ ਨਹੀਂ ਕਰ ਸਕਦਾ। ਇਹ ਇੱਕ ਬਹੁਤ ਵਧੀਆ ਅਤੇ ਸ਼ਲਾਘਾਯੋਗ ਕੰਮ ਹੈ। ਪਰਮਾਤਮਾ ਉਹਨਾਂ ਨੂੰ ਚੜ੍ਹਦੀ ਕਲਾ ਬਖਸ਼ੇ।
ਮੈਂ ਮਨੀਸ਼ ਸਿੰਗਲਾ, ਪ੍ਰਧਾਨ ਸ਼੍ਰੀ ਦੁਰਗਾ ਮਾਤਾ ਮੰਦਿਰ ਕਮੇਟੀ ਭਵਾਨੀਗੜ੍ਹ।
ਅ, ਅੱਜ ਕੈਂਪ ਲਾਇਆ ਗਿਆ ਸਿੰਗਲਾ ਸਾਹਿਬ ਵੱਲੋਂ।
ਹਾਂਜੀ, ਅੱਜ ਸਿੰਗਲਾ ਸਾਹਿਬ ਵੱਲੋਂ ਆਪਣੇ ਪਿਤਾ ਜੀ ਦੀ ਯਾਦ ਵਿੱਚ ਮੁਫਤ ਜਿਹੜਾ ਮੈਡੀਕਲ ਕੈਂਪ ਲਗਾਇਆ, ਜਿਹਦੇ ਵਿੱਚ ਅੱਖਾਂ ਦੇ ਅਤੇ ਚਮੜੀ ਦੇ ਡਾਕਟਰ ਆਏ ਸੀਗੇ ਮੰਦਿਰ ਦੇ ਵਿੱਚ ਅਤੇ ਉਹਨਾਂ ਨੇ ਪਬਲਿਕ ਨੇ ਇਹਦਾ ਬ- ਬਹੁਤ ਬੈਨੀਫਿਟ ਲਿਆ। ਜਿਨ੍ਹਾਂ ਜਿਨ੍ਹਾਂ ਦੇ ਆਪਰੇਸ਼ਨ ਹੋਣੇ ਸੀ, ਉਹਨਾਂ ਨੂੰ ਸਿੰਗਲਾ ਸਾਹਿਬ ਦੀ ਗੱਡੀ ਵ- ਆਪ ਲੈ ਕੇ ਗਈ ਹੈ ਅਤੇ ਉਹਨਾਂ ਦੇ ਆਪਰੇਸ਼ਨ ਹੋਣ ਤੋਂ ਬਾਅਦ ਵਾਪਸ ਉਹਨਾਂ ਨੂੰ ਉਰੇ ਭਵਾਨੀਗੜ੍ਹ ਇੱਥੇ ਮੰਦਿਰ ਦੇ ਵਿੱਚ ਹੀ ਵਾਪਸ ਲਿਆਉਣਗੇ ਅਤੇ ਇੱਥੇ ਉਹਨਾਂ ਦੇ ਪੱਟੀਆਂ ਖੋਲ੍ਹੀਆਂ ਜਾਣਗੀਆਂ। ਉਸ ਤੋਂ ਬਿਨਾਂ ਜੇ ਵੀ ਉਹਨਾਂ ਨੂੰ ਕੋਈ ਹੋਰ ਵੀ ਦਿੱਕਤ ਹੈ, ਉਹਦੇ ਲਈ ਵੀ ਸਿੰਗਲਾ ਸਾਹਿਬ ਦੀ ਟੀਮ ਜਿਹੜੀ ਉਹਨਾਂ ਦੇ ਸਹਿਯੋਗ ਲਈ ਖੜ੍ਹੀ ਹੈ। ਅਸੀਂ ਮੰਦਿਰ ਕਮੇਟੀ ਵੱਲੋਂ ਉਹਨਾਂ ਦਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ। ਸਿੰਗਲਾ ਸਾਹਿਬ ਇਹ ਉਪਰਾਲਾ ਕਰਦੇ ਰਹਿੰਦੇ ਨੇ ਅਤੇ ਮੰਦਿਰ ਕਮੇਟੀ ਵੀ ਹਮੇਸ਼ਾ ਸਹਿਯੋਗ ਲਈ ਉਹਨਾਂ ਨਾਲ ਹਮੇਸ਼ਾ ਖੜ੍ਹੀ ਰਹੇਗੀ।
ਮੇਰਾ ਨਾਮ ਮੋਹਿਲ ਸਿੰਗਲਾ ਜੀ ਹੈ ਤੇ ਅੱਜ ਅਸੀਂ ਮਾਤਾ ਦੁਰਗਾ ਮਾਤਾ ਮੰਦਿਰ 'ਚ ਭਵਾਨੀਗੜ੍ਹ ਕੈਂਪ ਲਾਇਆ ਹੈ, ਜਿੱਥੇ ਅੱਖਾਂ ਦਾ ਆਪਰੇਸ਼ਨ ਤੇ ਚਮੜੀ ਦੇ ਡਾਕਟਰ ਵੀ ਆ ਰੱਖੇ ਨੇ। ਨਾਲ ਹੀ ਅਸੀਂ ਕੈਟਰੈਕਟ ਆਪਰੇਸ਼ਨਸ ਦਾ ਇਲਾਜ ਵੀ ਕਰ ਰਹੇ ਨੇ, ਉਹਨੂੰ ਕਿ ਚਿੱਟਾ ਮੋਤੀਆ ਕਹਿੰਦੇ ਨੇ। ਨਾਲ ਜਿੱਥੇ ਅਸੀਂ ਚਸ਼ਮੇ ਚਸ਼ਮੇ ਵੀ ਪ੍ਰੋਵਾਈਡ ਕਰ ਰਹੇ ਨੇ, ਡਾਕਟਰਸ ਆ ਕੇ ਟੈਸਟ ਕਰ ਰਹੇ ਨੇ, ਜਿਨ੍ਹਾਂ ਦੇ ਚਸ਼ਮੇ ਲੱਗਣੇ ਚਸ਼ਮੇ ਵੀ ਦੇ ਰਹੇ ਨੇ ਫ੍ਰੀ ਆਫ ਕਾਸਟ, ਦਵਾਈਆਂ ਵੀ ਦੇ ਰਹੇ ਨੇ, ਪਲੱਸ ਚਮੜੀ ਦਾ ਇਲਾਜ ਵੀ ਹੋ ਰਿਹਾ ਹੈ। ਅਪਰੋਕਸੀਮੇਟਲੀ ਸਾਡੇ ਅੱਜ ਦੇ ਜਿਹੜੀ ਓ ਪੀ ਡੀ ਦੀ ਗੱਲ ਹੋਈ ਹੈ, ਉਹ ਛੇ ਸੌ ਪਲੱਸ ਦੀ ਹੋ ਗਈ ਅਪਰੋਕਸੀਮੇਟਲੀ, ਤੇ ਸੱਠ ਅਪਰੋਕਸੀਮੇਟਲੀ ਕੈਟਰੈਕਟ ਆਪਰੇਸ਼ਨਸ ਡਿਟੈਕਟ ਹੋਏ ਨੇ, ਜੇ ਅਸੀਂ ਉਹਨਾਂ ਨੂੰ private hospital Global Eye Hospital Sangrur ਲੈ ਕੇ ਜਾ ਰਹੇ ਨੇ, ਜਿੱਥੇ ਉਹਨਾਂ ਦਾ ਇਲਾਜ ਹੋਊਗਾ। ਇਲਾਜ ਕਰਕੇ ਸ਼ਾਮ ਨੂੰ ਅਸੀਂ ਇਹਨਾਂ ਨੂੰ ਇੱਥੇ ਹੀ ਛੱਡ ਦਾਂਗੇ ਉਹਨਾਂ ਦੇ ਰਿਸਪੈਕਟਿਵ ਪਿੰਡ 'ਚ।
ਕਿੰਨਵਾਂ ਕੈਂਪ ਹੈ ਜੀ ਇਹ ਤਕਰੀਬਨ?
ਇਹ ਅਸੀਂ ਹਰ ਮੋਸਟਲੀ ਹਰ ਹਫਤੇ ਹੀ ਲਾ ਰਹੇ ਨੇ ਕੈਂਪ।